ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਗੱਲ ਕਰਦੇ ਹਾਂ Lekh ਸੰਜੋਗਾਂ ਦੇ ਵੀਡੀਓ ਬਾਰੇ। ਸੋ ਪਿੰਕੀ ਆਪਣੇ ਪੇਕੇ ਜਾ ਕੇ ਕੰਵਲ ਦੇ ਉੱਤੇ ਬਹੁਤ ਜ਼ਿਆਦਾ ਝੂਠੇ ਇਲਜ਼ਾਮ ਲਗਾ ਕੇ ਉਸਨੂੰ ਫਸਾ ਦਿੰਦੀ ਆ ਤੇ ਜਦ ਪੁਲਿਸ ਆਉਂਦੀ ਆ ਤੇ ਫਿਰ ਕੀ ਹੁੰਦਾ ਹੈ, ਸੋ ਆਪਾਂ ਇਸ ਵੀਡੀਓ ਵਿੱਚ ਗੱਲ ਕਰਾਂਗੇ। ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਦੇਖਿਓ। ਤੇ ਤੁਸੀਂ ਵੀਡੀਓ ਵਿੱਚ ਦੇਖਿਆ ਕਿ ਪਿੰਕੀ ਘਰ ਛੱਡ ਕੇ ਆਪਣੇ ਪੇਕੇ ਚਲੀ ਜਾਂਦੀ ਆ ਤੇ ਪੇਕੇ ਜਾ ਕੇ ਉੱਥੇ ਇਹ ਆਪਣੀ ਮਾਂ ਪਿਓ ਨੂੰ ਇਹ ਬਹੁਤ ਜ਼ਿਆਦਾ ਝੂਠ ਬਣਾ ਕੇ ਦੱਸਦੀ ਆ। ਜਿਹੜੇ ਜਿਹੜੇ ਕੰਮ ਇਹ ਆਪ ਕਰ ਰਹੀ ਹੁੰਦੀ ਆ, ਉਹ ਸਾਰਾ ਨਾਮ ਕੰਵਲ ਦਾ ਲਾ ਦਿੰਦੀ ਆ ਤੇ ਕਹਿੰਦੀ ਆ ਕਿ ਇੱਕ ਤਾਂ ਉਹ ਮੈਨੂੰ ਮਾਰਦਾ ਕੁੱਟਦਾ ਏ ਤੇ ਇੱਕ ਉਸਨੇ ਬਾਹਰ ਜਨਾਨੀ ਰੱਖੀ ਹੋਈ ਆ। ਸੋ ਇਹ ਸਾਰਾ ਕੁਝ ਸੁਣਨ ਤੋਂ ਬਾਅਦ ਉਸਦੇ ਮਾਂ ਪਿਓ ਤਾਂ ਉਸਦਾ ਸਾਥ ਹੀ ਦਿੰਦੇ ਆ ਤੇ ਉਧਰ ਕੰਵਲ ਕੇ ਘਰ ਵੱਖਰਾ ਕਲੇਸ਼ ਪਿਆ ਹੁੰਦਾ ਹੈ। ਜਦ ਕੰਵਲ ਘਰ ਆਉਂਦਾ ਹੈ ਤੇ ਆਉਂਦਿਆਂ ਨੂੰ ਪਿੰਕੀ ਘਰ ਨਹੀਂ ਹੁੰਦੀ। ਉਸਦੀ ਮਾਂ ਦੱਸਦੀ ਆ ਕਿ ਉਹ ਪੇਕੇ ਚਲੀ ਗਈ ਆ। ਇਹ ਸੁਣ ਕੇ ਕੰਵਲ ਦੇ ਰੰਗ ਉੱਡ ਜਾਂਦੇ ਆ। ਉਹ ਸੋਚਦਾ ਹੈ ਕਿ ਬਿਨਾਂ ਪੁੱਛਣ ਦੱਸਣ ਤੋਂ ਹੁਣ ਇਹ ਜਾਣ ਲੱਗ ਪਈ। ਪਹਿਲਾਂ ਤਾਂ ਇਹ ਘਰ ਦਾ ਕੰਮ ਨਹੀਂ ਕੋਈ ਕਰਦੀ ਤੇ ਹੁਣ ਇਸਨੇ ਸਾਨੂੰ ਪੁੱਛਣਾ ਗਿੱਛਣਾ ਹੀ ਛੱਡ ਦਿੱਤਾ। ਉਹ ਕੰਵਲ ਸੋਚਦਾ ਹੈ ਕਿ ਇਸ ਨੂੰ ਤਾਂ ਮੈਂ ਰੱਖਣਾ ਹੀ ਨਹੀਂ। ਇਹ ਗੱਲਾਂ ਅਜੇ ਕੰਵਲ ਕਰ ਹੀ ਰਿਹਾ ਹੁੰਦਾ ਹੈ ਤੇ ਉਹ ਜਾ ਕੇ ਥਾਣੇ ਕੰਪਲੇਂਟ ਕਰ ਦਿੰਦੀ ਆ ਤੇ ਉਲਟਾ ਦਾਜ ਦਾ ਕੇਸ ਪਾ ਦਿੱਤਾ ਜਾਂਦਾ ਹੈ ਤੇ ਇਹ ਵੀ ਕਹਿੰਦੀ ਆ ਕਿ ਮੈਨੂੰ ਤੰਗ ਕਰਦੇ ਆ ਤੇ ਦਾਜ ਮੰਗਦੇ ਆ। ਤੇ ਉਹਨਾਂ ਦੇ ਘਰ ਪੁਲਿਸ ਆ ਜਾਂਦੀ ਆ ਤੇ ਕੰਵਲ ਨੂੰ ਲੈਣ। ਸੋ ਜਦ ਪੁਲਿਸ ਘਰ ਆਉਂਦੀ ਆ ਤੇ ਕੰਵਲ ਬੜਾ ਹੈਰਾਨ ਹੁੰਦਾ ਹੈ ਕਿ ਮੈਂ ਤਾਂ ਕੁਝ ਕੀਤਾ ਵੀ ਨਹੀਂ। ਤੇ ਪੁਲਿਸ ਵਾਲੇ ਆ ਕੇ ਕਹਿੰਦੇ ਆ ਕਿ ਤੁਸੀਂ ਕੁੜੀ ਨੂੰ ਤੰਗ ਕਰਦੇ ਹੋ ਤੇ ਦਾਜ ਮੰਗਦੇ ਹੋ, ਇਸ ਕਰਕੇ ਉਹਨਾਂ ਨੇ ਤੁਹਾਡੇ ਉੱਤੇ ਦਾਜ ਦਾ ਕੇਸ ਪਾਇਆ ਹੋਇਆ ਹੈ ਤੇ ਤੁਹਾਨੂੰ ਮੇਰੇ ਨਾਲ ਜਾਣਾ ਹੀ ਪੈਣਾ ਹੈ। ਬਿਨਾਂ ਕਸੂਰ ਤੋਂ ਹੀ ਕੰਵਲ ਨੂੰ ਉਹਨਾਂ ਦੇ ਨਾਲ ਜਾਣਾ ਹੀ ਪੈਂਦਾ ਹੈ। ਤੇ ਉੱਧਰ ਪਿੰਕੀ ਆਪਣੇ ਆਸ਼ਿਕ ਨਾਲ ਪੱਕੀ ਗੱਲ ਕਰ ਲੈਂਦੀ ਆ ਕਿ ਹੁਣ ਮੈਂ ਇੱਧਰੋਂ ਤਲਾਕ ਲੈ ਕੇ ਤੇਰੇ ਨਾਲ ਵਿਆਹ ਕਰਾ ਲਵਾਂਗੀ। ਇਹ ਗੱਲ ਦਾ ਉਸਦੇ ਮਾਂ ਪਿਓ ਨੂੰ ਵੀ ਨਹੀਂ ਪਤਾ ਹੁੰਦਾ। ਉਸਦੇ ਮਾਂ ਪਿਓ ਨੂੰ ਇਹ ਜ਼ਰੂਰ ਪਤਾ ਹੈ ਕਿ ਉਸਦਾ ਪਹਿਲਾਂ ਵੀ ਕਿਸੇ ਨਾਲ ਚੱਕਰ ਸੀ, ਪਰ ਉਹ ਧੱਕੇ ਨਾਲ ਹੀ ਉਹ ਕੰਵਲ ਨਾਲ ਵਿਆਹ ਕਰ ਦਿੰਦੇ ਨੇ। ਤੇ ਉੱਧਰ ਕੰਵਲ ਦੀ ਮੰਮੀ ਆਪਣੀ ਦਰਾਣੀ ਵੱਲ ਫੇਰ ਜਾਂਦੀ ਆ ਤੇ ਉਹਨਾਂ ਨੂੰ ਇਹ ਕਹਿੰਦੀ ਆ ਕਿ ਤੂੰ ਉਸਨੂੰ ਬੜੀ ਚੰਗੀ ਸਮਝ ਰਹੀ ਸੀ, ਅਸੀਂ ਦਾਜ ਤਾਂ ਕਦੀ ਮੰਗਿਆ ਵੀ ਨਹੀਂ, ਉਹ ਮੇਰੇ ਮੁੰਡੇ ਨੂੰ ਫੜ ਕੇ ਲੈ ਗਏ ਨੇ। ਇਹ ਗੱਲ ਸੁਣ ਕੇ ਉਸਦੀ ਭੂਆ ਦੇ ਰੰਗ ਉੱਡ ਜਾਂਦੇ ਨੇ। ਪ੍ਰੀਤ ਤੇ ਵਿੱਕੀ ਵੀ ਲਾਗੇ ਖੜ੍ਹੇ ਹੋ ਕੇ ਇਹ ਗੱਲ ਸੁਣ ਕੇ ਬੜੇ ਹੈਰਾਨ ਹੁੰਦੇ ਨੇ। ਉਹ ਸੋਚਦੇ ਨੇ ਕਿ ਅਸੀਂ ਤਾਂ ਸਮਝ ਰਹੇ ਸੀ ਕਿ ਬਸ ਇਹ ਚੰਡੀਗੜ੍ਹ ਹੀ ਜਾਣਾ ਚਾਹੁੰਦੀ ਆ, ਪਰ ਇਸਨੇ ਤਾਂ ਉਹ ਕੰਵਲ ਦੇ ਉੱਤੇ ਝੂਠੇ ਇਲਜ਼ਾਮ ਹੀ ਲਾ ਦਿੱਤੇ। ਕੰਵਲ ਦੀ ਚਾਚੀ ਫਿਰ ਵੀ ਪੈਰਾਂ 'ਤੇ ਪਾਣੀ ਨਹੀਂ ਪੈਣ ਦਿੰਦੀ ਤੇ ਕਹਿੰਦੀ ਆ ਕਿ ਤੁਹਾਨੂੰ ਕੁਝ ਗਲਤ ਲੱਗਾ ਹੋਣਾ ਏ ਤੇ ਜਾਂ ਫਿਰ ਤੁਸੀਂ ਸੱਚੀ ਹੀ ਦਾਜ ਮੰਗਿਆ ਹੋਵੇਗਾ। ਉਹ ਫਿਰ ਵੀ ਆਪਣੀ ਭਤੀਅ ਵੱਲ ਦੀ ਹੀ ਗੱਲ ਕਰਦੀ ਆ। ਕੰਵਲ ਦੀ ਮੰਮੀ ਅੱਗੋਂ ਇਹ ਕਹਿੰਦੀ ਆ ਕਿ ਸਾਡੇ ਘਰ ਸਾਰਾ ਕੁਝ ਰੱਬ ਦਾ ਦਿੱਤਾ ਹੈਗਾ ਏ, ਸਾਨੂੰ ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ ਤੇ ਆਪਾਂ ਕਿਹੜੀ ਗੱਲੋਂ ਦਾਜ ਮੰਗਣਾ ਏ। ਅਸੀਂ ਤਾਂ ਪਛਤਾ ਰਹੇ ਹਾਂ ਉਸ ਵੇਲੇ ਨੂੰ ਜਦੋਂ ਇਸਦਾ ਰਿਸ਼ਤਾ ਮੇਰੇ ਪੁੱਤ ਨਾਲ ਹੋਇਆ ਸੀ। ਇਸਨੇ ਤਾਂ ਮੇਰੇ ਪੁੱਤ ਦਾ ਘਰ ਹੀ ਖਰਾਬ ਕਰ ਦਿੱਤਾ।
ਸੋ ਆਪਾਂ ਵਧੀਆ ਜ਼ਿੰਦਗੀ ਹੱਸ ਖੇਡ ਕੇ ਕੱਟ ਰਹੇ ਸੀ, ਇਹ ਸਾਡੇ ਕਰਮਾਂ ਵਿੱਚ ਕਿੱਥੋਂ ਲਿਖੀ ਸੀ। ਸੋ ਇਹ ਸਾਰੀਆਂ ਗੱਲਾਂ ਕਰਦੀ ਹੋਈ ਆਪਣੀ ਦਰਾਣੀ ਨੂੰ ਘਰ ਵਾਪਸ ਆ ਜਾਂਦੀ ਆ ਤੇ ਉਸਦੀ ਦਰਾਣੀ ਸੋਚਦੀ ਆ ਕਿ ਜਿਹੜੀ ਕੋਈ ਗੱਲ ਹੁੰਦੀ ਮੇਰੇ ਵੱਲ ਨੂੰ ਹੀ ਆ ਜਾਂਦੇ ਆ। ਅੱਗੋਂ ਪ੍ਰੀਤ ਤੇ ਵਿੱਕੀ ਸਮਝਾਉਂਦੇ ਆ ਕਿ ਤੁਹਾਨੂੰ ਪਿੰਕੀ ਦੇ ਮਾਂ ਪਿਓ ਨੂੰ ਫੋਨ ਕਰਕੇ ਸਮਝਾਉਣਾ ਚਾਹੀਦਾ ਏ। ਸੋ ਹੁਣ ਆਪਾਂ ਵੇਖਾਂਗੇ ਕਿ ਪਿੰਕੀ ਦਾ ਮਾਂ ਪਿਓ ਕੀ ਗੱਲ ਕਰਦਾ ਏ। ਸੋ ਉਹ ਤਾਂ ਪਿੰਕੀ ਨੇ ਭੜਕਾਇਆ ਹੀ ਹੋਇਆ ਏ। ਸੋ ਵੀਡੀਓ ਵਧੀਆ ਲੱਗੀ ਲਾਈਕ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ।